ਮੈਲੇ ਨੇ ਬਲਕਾਰ ਸਿੱਧੂ ਨੇ ਜੋ ਇਥੇ ਮਨਿੰਦਰ ਗੀਤ ਆ ਸਾਡਾ ਪੱਤਰਕਾਰ ਵੀਰ ਆ ਜੋ ਵੇਖ ਨਹੀਂ ਸਕਦਾ ਜੋ ਚਿਪ ਨਹੀਂ ਸਕਦਾ ਇਥੋਂ ਦੇ ਜਿਹੜਾ ਇਹ ਐਮ ਐਲ ਏ ਬਲਕਾਰ ਸਿੱਧੂ ਉਹਨੇ ਭਰਾਵੋ ਆਪਣੀਆਂ ਗਲਤੀਆਂ ਛਪਾਉਣ ਵਾਸਤੇ ਅੱਜ ਜਿਹੜਾ ਇਹ ਪੱਤਾ ਕਰਾਇਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੱਥਾਂ ਨੇ ਪਰਚਾ ਦਰਜ ਕੀਤਾ ਨਾ ਉਹਨਾਂ ਹੱਥਾਂ ਦੇ ਨਾਲ ਰੰਗ ਕਰਵਾਵਾਂਗੇ ਇਹ ਭਗਵਾਨ ਕਮਾਨ ਤੇ ਇਥੋਂ ਦੇ ਐਮ ਐਲ ਏ ਕੰਦ ਤੇ ਲਿਖਿਆ ਪੜ ਲੈਣਾ ਇਹਨਾਂ ਨੇ ਇਸ ਮਸਲੇ ਨੂੰ ਇੱਥੇ ਹੀ ਛਲਝਾਉਣਾ ਹੈ ਜਾਂ ਪੂਰੇ ਪੰਜਾਬ ਦਾ ਮਸਲਾ ਬਣਾਉਣਾ ਹੈ ਤੇ ਪੂਰੇ ਪੰਜਾਬ ਦਾ ਮਸਲਾ ਜਦੋਂ ਬਣੂਗਾ ਇਹਨਾਂ ਨੂੰ ਚੱਲਿਆ ਨਹੀਂ ਜਾਣਾ ਲੋਕ ਤਾਂ ਜਿਹੜਾ ਰੋ ਤੇ ਲੋਕਾਂ ਨਹੀਂ ਤਾਂ ਕੋਲ ਨਾ ਐਮਐਲਏ ਵੱਡੇ ਹੁੰਦੇ ਹਨ ਮੁੱਖ ਮੰਤਰੀ ਵੱਡੇ ਹੁੰਦੇ ਆ ਇਹਨਾਂ ਨੂੰ ਲੱਗਦਾ ਹੋਊਗਾ ਵੀ ਮਨਿੰਦਰਜੀਤ ਇੱਕ ਹੈ ਪਰ ਆ ਸਾਰੇ ਮਨਿੰਦਰਜੀਤ ਹੀ ਇੱਥੇ ਸਰਕਾਰ ਨੂੰ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ ਇਹ ਭਲੇਖਾਣਾ ਮੰਨੇ ਜੇ ਪੱਜਾ ਵਾਪਸ ਨਾ ਹੋਇਆ ਤਾਂ ਅਸੀਂ ਇਹ ਸੜਕਾਂ ਤੇ ਅੱਗ ਮਚਾ ਦੇਾਂਗੇ ਅੱਗ ਜਿਸ ਤਰੀਕੇ ਨਾਲ ਮੋਦੀ ਨੇ ਗੋਦੀ ਮੀਢਾ ਬਣਾਇਆ ਹੋਇਆ ਹੈ ਉਵੇਂ ਭਗਵਾਨਤਮਾਨ ਸਰਕਾਰ ਵੀ ਚਾਹੁੰਦੀ ਆ ਕਿ ਲੋਕਾਂ ਦੇ ਸਾਹਮਣੇ ਸੱਚਾਈ ਨਾ ਆ ਸਕੇ ਇਸ ਕਰਕੇ ਜਿਹੜੇ ਵੀ ਸੱਚ ਦੀ ਆਵਾਜ਼ ਚੱਕਦੇ ਆ ਇਹ ਸੱਚ ਨੂੰ ਫਾਂਸੀ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਕਹਿੰਦੀ ਹੈ ਤੁਹਾਡੀ ਲੋਕਾਂ ਦੀ ਸਰਕਾਰ ਹੈ ਏ ਸੋਡੀ ਆਪਦੀ ਸਰਕਾਰ ਆ ਸੋਡੀ ਪਿੰਡਾਂ ਜੋ ਟੰਨਣ ਵਾਲੀ ਸਰਕਾਰ ਆ ਆ ਜਿਹੜਾ ਇੱਥੋਂ ਦੇ ਇਹਨਾਂ ਦੇ ਆਪਦੀ ਐਮਐਲਏ ਨੇ ਬਲਕਾਰ ਸਿੱਧੂ ਨੇ ਜੋ ਇੱਥੇ ਮਨਿੰਦਰਜੀਤ ਆ ਸਾਡਾ ਪੱਤਰਕਾਰ ਵੀਰ ਆ ਜੋ ਭਰਾਵੋ ਖਰੀਦਿਆ ਨਹੀਂ ਜਾ ਸਕਦਾ ਜੋ ਵੇਖ ਨਹੀਂ ਸਕਦਾ ਜੋ ਚੇਫ ਨਹੀਂ ਸਕਦਾ ਜੋ ਦਬ ਨਹੀਂ ਸਕਦਾ ਉਹ ਸਰਕਾਰ ਨੇ ਇੱਥੋਂ ਦੇ ਜਿਹੜਾ ਇਹ ਐਮਐਲਏ ਬਲਕਾਰ ਸਿੱਧੂ ਉਹਨੇ ਭਰਾਵੋ ਆਪਣੀਆਂ ਗਲਤੀਆਂ ਛਪਾਉਣ ਵਾਸਤੇ ਆ ਜਿਹੜਾ ਇਹਦੇ ਪਰਚਾ ਕਰਾਇਆ ਇਹ ਭਰਾਵੋ ਭਲੇਖਾ ਮੰਨਿਏ ਇਥੋਂ ਦੀ ਭਗਵੰਤਮਾਨ ਸਰਕਾਰ ਆ ਭਲੇਖਾ ਨਾ ਮੰਨੇ ਇਹ ਕਿਤੇ ਇਹਨਾਂ ਨੂੰ ਲੱਗਦਾ ਹੋਊਗਾ ਵੀ ਮਨਿੰਦਰਜੀਤ ਇਕ ਆ ਪਰ ਆ ਸਾਰੇ ਮਨਿੰਦਰਜੀਤ ਹੀ ਇੱਥੇ ਜਿੰਨਾ ਇੱਥੇ ਮੀਡੀਆ ਹੈ ਜਿੰਨੇ ਲੋਕ ਹੈ ਜਿਹੜੇ ਜਾਗਦਿਆਂ ਜ਼ਮੀਰ ਵਾਲੇ ਆ ਜਿੱਥੇ ਬੈਠੇ ਆ ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਲੈ ਕੇ ਆਏ ਆ ਭਰਾਵੋ ਆ ਜਿਹੜੀ ਸਰਕਾਰ ਆ ਛੋੜੀਆਂ ਔਰਤਾਂ ਨੂੰ ਅੰਦਰ 300000 ਰੁਪਿਆ ਸੀ ਦੇਵਾਂਗੇ ਆ ਭਰਾਵੋ ਜਿਹੜੀ ਬੋਲੀ ਇਹਨਾਂ ਨੇ ਐਮਐਲਏ ਨੇ ਬੋਲੀ ਆ ਉਹ ਤੁਹਾਨੂੰ ਕੈਮਰੇ ਦੇ ਸਾਹਮਣੇ ਨਹੀਂ ਅਸੀਂ ਦੱਸ ਸਕਦੇ ਆਹਾਂ ਭਰਾਵੋ ਸੋਡੀ ਰਾਖੀ ਕਰਦੀਆਂ ਸਰਕਾਰਾਂ ਜਿਹੜੇ ਤੁਸੀਂ ਆਪਣੇ ਵੱਡੇ ਚਾਵਾਂ ਨਾ ਬਣਾਇਆ ਸੀ ਅੱਜ ਭਰਾਵੋ ਉਹੀ ਸਰਕਾਰਾਂ ਜਿਹੜਾ ਸਾਡਾ ਲੋਕਤੰਤਰ ਦਾ মিডিਆ ਸਾਡਾ ਜਿਹੜਾ ਲੋਕਾਂ ਦੀ ਆਵਾਜ਼ ਚੁੱਕਦਾ ਹੈ ਜਿਹੜੇ ਇਥੋਂ ਦੱਬੇ ਖੁਜਲੇ ਲੋਕਾਂ ਦੀ ਜਿਵੇਂ ਅਚੰਤਪਨ ਦੇ ਵਿੱਚ ਹੋਇਆ ਮਜ਼ਦੂਰਾਂ ਦਾ ਜਿਹੜੀ ਭਰਾਵੋ ਲੋਕਾਂ ਦੀ ਆਵਾਜ਼ ਚੁੱਕਦਾ ਉਹਦਾ ਅੱਜ ਗੜਾ ਘੁੱਟਣ ਤੇ ਹੋਇਆ ਅਸੀਂ ਇੱਥੋਂ ਦੀ ਸਰਕਾਰ ਨੂੰ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ ਇਹ ਭਲੇਖਾਣਾ ਮੰਨੇ ਜੇ ਪਰਚਾ ਵਾਪਸ ਨਾ ਹੋਇਆ ਤਾਂ ਅਸੀਂ ਇਹ ਸੜਕਾਂ ਤੇ ਅੱਗ ਮਚਾ ਦੇਗੇ ਅੱਗਾ ਸਦਾ ਭਾਰਤੀ ਕਿਸਾਨ ਦੁਨੀਆ ਨੇ ਇਕੱਠਾ ਕਰਾ ਹਾਂ ਜਿੰਨੀਆਂ ਦਸੇ ਬੰਦੀਆਂ ਆਈਆਂ ਸਾਰਿਆਂ ਦਾ ਧੰਨਵਾਦ ਕਰਦੇ ਆ ਭਰਾਵੋ ਜੇ ਮਨਿੰਦਰ ਜੀ ਦਾ ਆ ਲੋਕਾਂ ਦੀ ਆਵਾਜ਼ ਚੱਕਦਾ ਸੀ ਲੋਕਾਂ ਦੇ ਨਾਲ ਹੈ ਤਾਂ ਅੱਜ ਆ ਲੋਕਾਂ ਨੂੰ ਵੀ ਮਨਿੰਦਰ ਜੀ ਦੇ ਨਾਲ ਖੜਨਾ ਚਾਹੀਦਾ ਹੈ ਇਹੀ ਸਾਡਾ ਸਨੇਹਾ ਹੈ ਇਸ ਕਰਕੇ ਭਰਾਵੋ ਜੇ ਪਰਚਾ ਕੈਸਲ ਨਹੀਂ ਹੁੰਦਾ ਐਦੋਂ ਵੱਡੇ ਕੱਟ ਕਰਾਂਗੇ ਐਦੋਂ ਵੱਡੇ ਭਰਾਵੋ ਅਦਾਲਤ ਕਰਾਂਗੇ ਸਾਰਾ ਜਿੰਨੀਆਂ ਦਸੇ ਬੰਦਿਆ ਜਿੰਨੇ ਲੋਕ ਹੈ ਮਨਿੰਦਰ ਜੀ ਦੇ ਨਾਲ ਹੈ ਇਸ ਕਰਕੇ ਮਨਿੰਦਰ ਜੀ ਤੋਂ ਦੱਸਣਾ ਚਾਉਣਿਆ ਭਾਈ ਤੂੰ ਭਲੇਖਾਣਾ ਮੰਨੀ ਤੂੰ ਕੱਲਾ ਨਹੀਂ ਤੂੰ ਸਾਰਿਆਂ ਦਾ ਛੱਡਾ ਤਾਜਾ ਭਰਾਵਾ ਜਿਹੜੀ ਸਾਡੀ ਕਿਸਾਨੀ ਦੀ ਗੱਲ ਆ ਦਿੱਲੀ ਵੇਲੇ ਅਦਾਲਤ ਤੋ ਲੈ ਕੇ ਦੇ ਸ਼ਬਦਾਂ ਤਾਂ ਵਿੱਚਾ ਜਿਹੜਿਆ ਸਾਡੇ ਚੈਨਲਾਂ ਨੇ ਪਛਾਈ ਆ ਇਹ ਭਰਾਵੋ ਇਹਨਾਂ ਚੈਨਲਾਂ ਨੂੰ ਵੇਖਣ ਵਾਲੀ ਚਾਹੁੰਦੇ ਜਿਹੜੇ ਲੋਕਾਂ ਦੀ ਆਵਾਜ਼ ਨੂੰ ਚੱਕਦੇ ਆ ਇਹ ਆਪਣੇ ਜਿਵੇਂ ਕਹਿੰਦੇ ਮੋਦੀ ਦਾ ਉਹ ਮੀਡਿਆ ਜਿਹੜਾ ਕੇਂਦਰ ਦਾ ਅੱਜ ਭਰਾਵੋ ਇਹਨਾਂ ਦਾ ਵੀ ਮੀਡਿਆ ਉਹ ਹੀ ਬੁਲਾਉਣਾ ਚਾਹੁੰਦੇ ਆ ਪਰ ਨਹੀਂ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਉਹ ਕਿਸੇ ਦੀ ਵੀ ਭਰਾਵੋ ਕਿਸੇ ਤੋਂ ਵੇਖ ਨਹੀਂ ਸਕਦੇ ਉਹ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਉਹ ਸਦਾ ਲੋਕਾਂ ਦੀ ਆਵਾਜ਼ ਚੱਕਦੇ ਰਹਿਣਗੇ ਇਹਨਾਂ ਸ਼ਬਦਾਂ ਦਾ ਸਾਰੇ ਜਿੰਨੇ ਤੇ ਸਾਥੀ ਪਹੁੰਚਿਆ ਧੰਨਵਾਦ ਕਰਦੇ ਆ ਤੇ ਸਾਡੇ ਲੋਕਾਂ ਨੂੰ ਸਾਡੇ ਸ਼ਹਿਰ ਵੀਰਾਂ ਨੂੰ ਬੇਨਤੀ ਕਰਦੇ ਆ ਭਰਾਵੋ ਜੇ ਇਥੇ ਮਨਿੰਦਰਜੀਤ ਵਰਗਿਆਂ ਨੂੰ ਸੱਚ ਦੇ ਬੋਲ ਨਾਲ ਉਹਨਾਂ ਨੂੰ ਦਵਾਇਆ ਜਾ ਸਕਦਾ ਹੈ ਭਰਾਵੋ ਸੋਡਾ ਵੀ ਕੁਛ ਨਹੀਂ ਵਟਿਆ ਜਾਣਾ ਇਸ ਕਰਕੇ ਸਾਨੂੰ ਰਲ ਕੇ ਸਾਰਿਆਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ ਧੰਨਵਾਦ ਆ ਸਾਰੇ ਸਾਥੀਆਂ ਦਾ ਉਹ ਗਮਦੂਰ ਹੋਣਾਂ ਦੇ ਉੱਤੇ ਜੇਜੀ ਹੋਣਾਂ ਦੇ ਉੱਤੇ ਐਸ்சிਐਸਟੀ ਐਕਟ ਦਾ 307 ਦਾ ਮਰਕਾ ਦਰਜ ਹੋਇਆ ਇਸ ਗੱਲ ਦੀ ਤਕਲੀਫ ਇਹ ਥੋੜੇ ਐਮਐਲਏ ਨੂੰ ਅਮੌਲਕ ਨੂੰ ਤੇ ਪਰ ਅਮੌਲਕ ਸਿੰਘ ਇੱਕ ਪਾਸੇ ਕਹਿੰਦਾ ਹੈ ਕਿ ਮੇਰਾ ਤਾਂ ਉਹਨਾਂ ਨਾਲ ਕੋਈ ਸੰਬੰਧ ਹੀ ਨਹੀਂਗਾ ਮੈਂ ਤੁਹਾਡੇ ਸਾਰੇ ਚੈਨਲ ਵਾਲੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਕੋਲੇ ਉਹ ਫੋਟੋ ਆ ਜੀਰੇ ਵਿੱਚ ਗਮਦੂਰ ਹੋਣੀ ਇਹਦੇ ਦਫ਼ਤਰ ਦੇ ਵਿੱਚ ਬੈਠੇ ਆ ਇਹਦਾ ਜਿਹੜਾ ਪੀਏ ਰਾਮੇਣੇ ਵਾਲਾ ਮਲੋਤਰਾ ਉਰੇ ਵੱਲੋਂ ਪਾਈ ਹੋਈ ਪੋਸਟਾਂ ਕਿ ਅੱਜ ਇਹਨਾਂ ਨੂੰ ਬਿਠਾ ਕੇ ਟਰੱਕ ਯੂਨੀਅਨ ਵਾਲਿਆਂ ਨੂੰ ਤੇ ਠੇਕੇਦਾਰਾਂ ਨੂੰ ਗੱਲਾਂ ਬਾਤਾਂ ਕੀਤੀਆਂ ਕਿੰਨਾ ਫੈਸਲੇ ਕਰਵਾਏ ਗਏ ਉਹ ਸਚਾਈ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਆ ਕਿ ਐਮਐਲਏ ਸਿਰਫ ਆਪ ਦੀ ਜਿਹੜੀ ਕਰਕਰੀ ਹੋ ਰਹੀ ਸੀ ਉਹਨੂੰ ਬਚਾਉਣ ਦੇ ਵਾਸਤੇ ਹੀ ਉਹਨਾਂ ਦੀਆਂ ਔਰਤਾਂ ਦੇ ਕੋਲੋਂ ਝੂਠੀ ਪ੍ਰੈਸ ਕਾਨਫਰੰਸ ਕਰਾਉਂਦਾ ਹੈ ਤੇ ਜਦੋਂ ਹਕੀਕਤ ਲੋਕਾਂ ਦੇ ਸਾਹਮਣੇ ਆਈ ਆ ਤਾਂ ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਵਾਸਤੇ ਮਨਿੰਦਰਜੀਤ ਸਿੱਧੂ ਦੇ ਉੱਤੇ ਪਰਚਾ ਦਰਜ ਕਰਵਾਇਆ ਅਸਲ ਦੇ ਵਿੱਚ ਅਸੀਂ ਸਮਝਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਇਹ ਭਾਰ ਭਾਰੀ ਬੀ ਟੀਮ ਆ ਜਿਸ ਤਰੀਕੇ ਨਾਲ ਮੋਦੀ ਨੇ ਗੋਦੀ ਮੀਢਗਾ ਬਣਾਇਆ ਹੋਇਆ ਹੈ ਉਵੇਂ ਭਗਵੰਤ ਮਾਨ ਸਰਕਾਰ ਵੀ ਚਾਹੁੰਦੀ ਆ ਕਿ ਲੋਕਾਂ ਦੇ ਸਾਹਮਣੇ ਸਚਾਈ ਨਾ ਆ ਸਕੇ ਇਸ ਕਰਕੇ ਜਿਹੜੇ ਵੀ ਸੱਚ ਦੀ ਆਵਾਜ਼ ਚੱਕਦੇ ਆ ਇਹ ਸੱਚ ਨੂੰ ਫਾਂਸੀ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਪਰ ਸੱਚ ਕਦੇ ਮਰਦਾ ਨਹੀਂ ਹੁੰਦਾਗਾ ਅਸੀਂ ਇਹ ਗੱਲ ਦਾਅਵੇ ਨਾ ਕਹਿਣੇ ਆ ਕਿ ਲੋਕਾਂ ਦੀ ਤਾਕਤ ਕੋ ਨਾ ਐਮਐਲਏ ਵੱਡੇ ਹੁੰਦੇ ਆ ਨਾ ਮੁੱਖ ਮੰਤਰੀ ਵੱਡੇ ਹੁੰਦੇ ਆ ਜਿਹੜੇ 25 ਸਾਲ ਰਾਜ ਕਰਨ ਦੇ ਦਮ ਗੱਜੇ ਮਾਰਦੇ ਸੀ ਨਾ ਪੰਜਾਬ ਦੇ ਲੋਕਾਂ ਨੇ ਸੜਕਾਂ ਦੇ ਲਿਆ ਤੇ ਭਗਵੰਤ ਮਾਨ ਦਾ ਕਿਹੜੇ ਬਾਗ ਦੀ ਮੂੜੀ ਆ ਇਸ ਲਈ ਸਾਡੇ ਲੋਕਾਂ ਦੀ ਤਾਕਤ ਬਹੁਤ ਵੱਡੀ ਆ ਜਿਸ ਤਰ੍ਹਾਂ ਚੰਦਪਾਣ ਦੇ ਵਿੱਚ ਮਜ਼ਦੂਰਾਂ ਤੇ ਹੋਇਆ ਪਰਚਾ ਰੱਦ ਕਰਵਾਇਆ ਨਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੱਥਾਂ ਨੇ ਪਰਚਾ ਦਰਜ ਕੀਤਾ ਨਾ ਉਹਨਾਂ ਹੱਥਾਂ ਦੇ ਨਾਲ ਰੱਦ ਕਰਵਾਵਾਂਗੇ ਇਸ ਲਈ ਜਿੰਨਾ ਚਿਰ ਉਹ ਰੱਦ ਨਹੀਂ ਹੁੰਦਾਗਾ ਉਹ ਸੰਘਰਸ਼ ਜਾਰੀ ਰੱਖਿਆ ਜਾਊਗਾ ਅੱਜ ਇਹ ਮਸਲਾ ਸਿਰਫ ਜੈਤੋਰੇ ਵਿੱਚ ਤੇ ਕੱਲ ਨੂੰ ਅਸੀਂ ਜਥੇਬੰਦੀਆਂ ਦੀ ਸਭਨਾਂ ਦੀ ਮੀਟਿੰਗ ਆ ਜਿਹੜੀ ਹੋ ਬਠਿੰਡੇ ਦੇ ਵਿੱਚ ਟੀਚਰ ਹੌਮ ਚ ਸੱਦੀ ਹੋਈ ਆ ਇਹ ਭਗਵੰਤ ਮਾਨ ਤੇ ਇਥੋਂ ਦੇ ਐਮਐਲਏ ਕਾਗਜ਼ ਦੇ ਲਿਖਿਆ ਪੜ ਲੈਣਾ ਕਿ ਇਹਨਾਂ ਨੇ ਇਸ ਮਸਲੇ ਨੂੰ ਇੱਥੇ ਹੀ ਸਲਝਾਉਣਾ ਜਾਂ ਪੂਰੇ ਪੰਜਾਬ ਦਾ ਮਸਲਾ ਬਣਾਉਣਾ ਤੇ ਪੂਰੇ ਪੰਜਾਬ ਦਾ ਮਸਲਾ ਜਦੋਂ ਬਣੂਗਾ ਇਹਨਾਂ ਤੋਂ ਛੱਲਿਆ ਨਹੀਂ ਜਾਣਾ ਲੋਕ ਤਾਂ ਜੁੜਾ ਰਹੋ ਇਸ ਲਈ ਅਸੀਂ ਤੁਹਾਡਾ ਸ਼ਹਿਰ ਵਾਸੀਆਂ ਨਾਲ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸੱਚ ਦੀ ਆਵਾਜ਼ ਦਾ ਸਾਥ ਦਿੱਤਾ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਮੈਂ ਪੱਤਰਕਾਰ ਭਾਈਚਾਰੇ ਨੂੰ ਇਹ ਵੀ ਦੱਸਣਾ ਚਾਹਣਾ ਹੈ ਕਿ ਇਹ ਤੋਂ ਬਾਅਦ ਚੰਦਪਾਣ ਦੇ ਵਿੱਚ ਵੀ ਇਸ ਦੇ ਖਿਲਾਫ ਜਿਹੜੀ ਉਹ ਰੈਲੀ ਕੀਤੀ ਜਾ ਰਹੀ ਹੈ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਸਾਰੇ ਉੱਥੇ ਵੀ ਪਹੁੰਚੋ ਧੰਨਵਾਦ ਬੰਦੇ ਨੇ ਬਲਕਾਰ ਸਿੱਧੂ ਨੇ ਮੰਦਿਰ ਤੇ ਲੈ ਦੇ ਕੇ ਨਾਲੇ ਜਦ ਪੁਲਿਸ ਪ੍ਰਸ਼ਾਸਨ ਦਾ ਦਬਾਅ ਪਾ ਕੇ ਝੂਠਾ ਪਰਚਾ ਕਰਾਇਆ ਅਸੀਂ ਉਹ ਪਰਚਾ ਵੀ ਅੱਧ ਕਰਾਉਣਾ ਔਰ ਉਹ ਰਿਕਾਰਡਿੰਗ ਦੀ ਆਡੀਓ ਵਾਇਰਲ ਹੋਈ ਹੈ ਪੜਾ ਸਾਡੀਆਂ ਦੇ ਪ੍ਰਤੀ ਗਲਤ ਬੋਲ ਰਿਹਾ ਉਦੀ ਜਾਂਚ ਮਾਨਯੋਗ ਹਾਈ ਕੋਰਟ ਤੋਂ ਕਰਵਾਉਣੀ ਆ ਤੇ ਬਣਦੀ ਕਾਰਵਾਈ ਬਲਕਾਰ ਸਿੱਧੂ ਤੇ ਤੇ ਜਿਹੜੇ ਬਲਕਾਰ ਸਿੱਧੂ ਵਰਗੇ ਹੋਰ ਵੀ ਕੁਝ ਇਸ ਤਰ੍ਹਾਂ ਦੀ ਘਟੀਆਂ ਸੋਚ ਵਾਲੇ ਆਮ ਆਦਮੀ ਪਾਰਟੀ ਦੇ ਵਿੱਚ ਹੈਗੇ ਸਾਰੇ ਨਹੀਂਗੇ ਪਰ ਜ਼ਿਆਦਾ ਹੈਗੇ ਆ ਅਸੀਂ 18 ਦੇ ਬਣਦੀ ਕਾਰਵਾਈ ਕਰਾਉਣੀ ਆ ਜੀ ਅਸੀਂ ਕਹਿੰਦੇ ਹਮਿੰਦਰ ਸਿੰਘ ਸਿੱਧੂ ਦਾ ਪਰਚਾ ਰੱਦ ਕਰਾਵਾਂਗੇ ਜੀ ਤੇ ਜਿਹੜਾ ਬਲਕਾਰ ਸਿੱਧੂ ਆ ਉਹ ਤੇ ਬਣਦਾ ਜੋ ਬਣਦਾ ਮਾਨਯੋਗ ਹਾਈ ਕੋਰਟ ਦੱਸੂਗੀ ਵੀ ਜੋ ਬਣਦਾ ਉਹ ਪਰਚਾ ਉਹਤੇ ਦਰਜ ਕਰਵਾਉਣਾ ਜੀ ਪਾਰਟੀ ਦਾ ਹਿੱਸਾ ਰਹੇ ਨੇ ਮਨਿੰਦਰ ਸਿੰਘੂ ਰਿਆ ਜੀ ਪਰ ਇਹਨਾਂ ਨੂੰ ਮਨਿੰਦਰ ਨੂੰ ਪਤਾ ਸੀਗਾ ਜੀ ਪਹਿਲਾਂ ਮਨਿੰਦਰ ਸਿੰਘ ਆਮ ਆਦਮੀ ਪਾਰਟੀ ਚ ਰਿਹਾ ਜਦੋਂ ਪਤਾ ਲੱਗ ਗਿਆ ਵੀ ਇਹ ਤਾਂ ਸਾਰੇ ਚੋਰ ਜਗਾਰੀਆਂ ਵਾਲੇ ਕਬਾਦੇ ਆ ਗਏ ਦੂਜੀਆਂ ਪਾਰਟੀਆਂ ਵਾਲੇ ਨਿਕਲੇ ਆ ਪਰ ਮਨਿੰਦਰ ਪਾਸੇ ਹੋ ਗਿਆ ਉਹਨੇ ਆਪਣੀ ਪੱਤਰਕਾਰੀ ਦੀ ਲੈਣ ਚੁਣ ਲਈ ਸੱਚੀ ਸੁੱਚੀ ਪੱਤਰਕਾਰੀ ਕਰ ਰਿਹਾ ਜੋ ਸੱਚੀ ਉਹ ਵਿਖਾਇਆ ਹੁਣ ਕਹਿੰਦੇ ਆਵਾਜ਼ ਸਾਡੀ ਨਹੀਂ ਆਵਾਜ਼ ਨਹੀਂ ਥੋੜੀ ਤਾਂ ਲਾਈਵ ਟੈਸਟ ਕਰਾ ਲੋ ਜਿਹਦੀ ਹੋਈ ਕਾਰਵਾਈ ਹੋ ਜੂਗੀ